ਕੁੰਵਰ ਵਿਜੇ ਪ੍ਰਤਾਪ ਉਹਨਾਂ ਨੂੰ, ਕਿਉਂਕਿ ਉਹ ਤੇ ਤੁਹਾਡੇ ਹੁਕਮ ਦਾ ਇੱਕਾ ਸੀਗਾ।
ਨਹੀਂ, ਦੇਖੋ, ਮੈਂ ਮਤਲਬ ਜਿਹੜਾ ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਤਾਂ ਨਹੀਂ ਦੱਸ ਪਾਊਂਗਾ, ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ 'ਚ ਨਹੀਂ ਗਾ। ਪਾਰਟੀ ਹਾਈ ਕਮਾਂਡ ਨੇ, ਅਰਵਿੰਦ Kejriwal ਜੀ ਨੇ, Bhagwant Mann ਜੀ ਨੇ, ਅਮਨ ਅਰੋੜਾ ਜੀ ਔਰ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਇਹ ਡਿਸਾਈਡ ਕੀਤਾ। ਪਰ ਮੇਰਾ ਮੰਨਣਾ ਇਹ ਹੈ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ, ਮੇਰਾ ਮੰਨਣਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਹੈ, ਆਪਣੀ ਪਾਰਟੀ ਦੇ ਵਿੱਚ ਰਹਿੰਦਿਆਂ ਆਪਣੀ ਪਾਰਟੀ ਦੇ ਜਿਹੜੇ ਅਸੂਲ ਨੇ, ਜਿਹੜੇ ਕਾਇਦਾ ਕਾਨੂੰਨ ਨੇ, ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ। ਜੇ ਆਪਾਂ ਉਹਨੂੰ ਫਾਲੋ ਨਹੀਂ ਕਰਦੇ, ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ, ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ, ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ। ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ, ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ।
ਲੱਗਦਾ ਕਿ ਰੂਲ ਫੋਲੋ ਨਹੀਂ ਕੀਤੇ ਗਏ ਜੀ ਉਹਨਾਂ ਵੱਲੋਂ।
ਨਹੀਂ, ਤਾਂ ਹੀ ਹੋਈ ਆ। ਹੋਰ ਤੇ ਕੁਝ ਮਤਲਬ ਦੇਖੋ ਨਾ, ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ।
ਲੇਕਿਨ ਤੁਹਾਡੇ ਕੋਲ
ਪਰ ਉਹ ਕਹਿੰਦੇ ਮੈਂ ਤੇ ਸੱਚ ਬੋਲ ਰਿਹਾ ਸੀ, ਮੇਰੇ ਸੱਚ ਨੂੰ ਦਬਾਇਆ ਗਿਆ।
ਕੋਈ ਗੱਲ ਨਹੀਂ, ਸੱਚ ਕੋਈ ਨਹੀਂ ਦਬਾ ਸਕਦਾ ਸੱਚ ਨੂੰ। ਤੁਸੀਂ ਸੱਚ ਬੋਲਣਾ, ਇੰਡੀਪੈਂਡੈਂਟ ਆਪਣਾ ਬੋਲੋ, ਪਰ ਪਾਰਟੀ ਦੀਆਂ ਜਿਹੜੀਆਂ ਪੋਜੀਸ਼ਨ ਆ, ਪਾਰਟੀ ਦੀ ਜਿਹੜੀ ਲਾਈਨ ਹੈ, ਤੁਹਾਨੂੰ ਪਾਰਟੀ ਦੀ ਲਾਈਨ, ਪਾਰਟੀ ਦੀ ਪੋਜੀਸ਼ਨ ਜਿਹੜੀ ਆ, ਉਹਨੂੰ ਫਾਲੋ ਕਰਨਾ ਪਊ।
ਫਿਰ ਉਹ ਕਹਿੰਦੇ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਵੀ ਜਿਹੜਾ ਹੈ ਤੰਗ ਕੀਤਾ ਗਿਆ ਬਿਕਰਮ ਮਜੀਠੀਆ ਨੂੰ।
ਪੋਸਟ ਪਾਈ ਗਈ ਸੀ।
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ, ਜਿਹੜੇ ਬੰਦਿਆਂ ਨੇ ਯਾਰ Punjab ਬਰਬਾਦ ਕਰਤਾ, ਜਿਨ੍ਹਾਂ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ 540 ਕਰੋੜ ਦਾ ਹੋਇਆ, ਸਭ ਤੋਂ ਵੱਡਾ ਜਿਹੜਾ ਸਰ Punjab ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੀਰੀਅਡ 7 ਤੋਂ ਲੈ ਕੇ 17 ਤੱਕ ਦਾ ਸੀ, 10 ਸਾਲ ਅਕਾਲੀ BJP ਸਰਕਾਰ ਦਾ, ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਿਟ ਮਿਨਿਸਟਰ ਸਨ, ਉਸ ਟਾਈਮ ਦੇ ਵਿੱਚ ਜਿਹੜਾ Punjab ਦਾ ਨੁਕਸਾਨ ਹੋਇਆ, ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਨੁਕਸਾਨ ਹੋ ਗਿਆ।
ਉਸ ਭਾਈ
ਦੇਖੋ, ਜਿਹੜੀਆਂ ਮੌਤਾਂ ਹੋਈਆਂ, ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ, ਪਰ ਸਾਡਾ ਉਹਦੇ ਤੋਂ ਬਾਅਦ Punjab ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ Punjab ਚੋਂ ਕਿੱਦਾਂ ਕੱਢਿਆ। ਲੋਕਾਂ ਦੇ ਵਿਚਾਰਿਆਂ ਨੇ ਜ਼ਮੀਨਾਂ ਗਹਿਣੇ ਪਾ ਕੇ, ਪਲਾਟ ਵੇਚ ਕੇ, ਕਰਜ਼ੇ ਚੁੱਕ ਕੇ, ਡਰ ਜਾ ਕੇ ਸਾਡੇ ਬੱਚੇ ਨਸ਼ੇ ਤੇ ਨਾ ਲੱਗ ਜਾਣ, ਉਹਨਾਂ ਨੇ ਸਰ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ 'ਚ, ਕਿਸੇ ਨੇ ਅਮਰੀਕਾ 'ਚ, ਕਿਸੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ 'ਚ, ਸਾਡਾ Punjab ਜਿਹੜਾ ਉਹ ਖਾਲੀ ਕਰਤਾ।
ਪਰ ਉਹ